ਰੁੜ ਰਿਹਾ ਪੰਜਾਬ। CM ਪੰਜਾਬ ਤੋਂ ਬਾਹਰ, ਫਸਲ ਬਰਬਾਦ, ਭੁੱਖੇ ਪਸ਼ੂ, ਕੌਣ ਲਵੇ ਸਾਰ? ਪੰਜਾਬ ਦੇ ਹਾਲ ਬਿਲਕੁਲ ਬੇਹਾਲ ਹੋ ਚੁੱਕੇ ਨੇ। ਚਾਰੇ ਪਾਸੇ ਪਾਣੀ ਹੀ ਪਾਣੀ ਹੈ। ਡੈਮਾਂ 'ਚੋਂ ਪਾਣੀ ਛੱਡਿਆ ਜਾ ਰਿਹਾ ਹੈ। ਪਿੰਡਾਂ ਦੇ ਪਿੰਡ ਡੁੱਬਦੇ ਜਾ ਰਹੇ ਨੇ। ਲੋਕ ਘਰ ਛੱਡਣ ਲਈ ਮਜਬੂਰ ਹੋ ਰਹੇ ਨੇ। ਪਸ਼ੂਆਂ ਲਈ ਚਾਰਾ ਨਹੀਂ, ਫਸਲਾਂ ਤਬਾਹ ਹੋ ਚੁੱਕੀਆਂ ਨੇ, ਪਰ ਸਰਕਾਰ ਵੱਲੋਂ ਸਾਰ ਨਹੀਂ ਲਈ ਜਾ ਰਹੀ। ਜੀ ਹਾਂ, ਪਹਿਲਾਂ ਤਾਂ ਤੁਸੀਂ ਇਹ ਤਸਵੀਰਾਂ ਵੇਖੋ, ਪੰਜਾਬ ਦੇ ਹਾਲਾਤ ਤੁਹਾਨੂੰ ਖੁਦ ਬ ਖੁਦ ਪਤਾ ਚੱਲ ਜਾਣਗੇ।
ਇਸ ਵੇਲੇ ਹਰੀਕੇ ਬਰਾਜ ਤੇ ਮੌਜੂਦ ਹਾਂ, ਜਿੱਥੇ ਸਤਲੁਜ ਤੇ ਬਿਆਸ ਦਰਿਆ ਦਾ ਸੰਗਮ ਹੁੰਦਾ ਹੈ। ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ।
ਬੰਦਟ ਗਏ। ਵਾਹਿਗੁਰੂ, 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 ਵਾਹਿਗੁਰੂ।
ਬਿਆਸ ਦਰਿਆ ਜਿਹੜਾ ਹੈ ਕਿ ਆਪਣਾ ਬਹੁਤ ਭਿਆਨਕ ਰੂਪ ਇਸ ਵਕਤ ਜਿਹੜਾ ਧਾਰਨ ਕਰੀ ਬੈਠਾ ਵਾ।
ਤੁਹਾਨੂੰ ਯਾਦ ਹੋਏਗਾ ਕਿ ਪਿਛਲੇ ਸਾਲ ਦੇ ਵਿੱਚ ਇੱਥੇ ਵੀ ਹੜ੍ਹ ਆਏ ਸੀ ਔਰ ਮੌਸਮ ਵਿਭਾਗ ਨੇ ਇਹ ਵੀ ਆਖਿਆ ਕਿ 47 ਸਾਲਾਂ ਦਾ ਰਿਕਾਰਡ ਵੀ ਟੁੱਟਿਆ ਇਸ ਵਾਰ ਭਾਰੀ ਮੀਂਹ ਦੇ ਕਾਰਨ।
ਸਰ, ਸਤਲੁਜ ਦੇ ਦਰਿਆ ਦੇ ਇਸ ਵਕਤ 774.10 ਔਰ ਜਿਹੜਾ ਕਿ ਲੈਵਲ ਕਿਊਸਿਕ ਪਾਣੀ ਉਹ 43,709 ਚੱਲ ਰਿਹਾ ਜੀ।
2023 ਦੇ ਵਿੱਚ ਹਾਲਾਤ ਸੀਗੇ, ਇਸ ਟਾਈਮ ਨਹੀਂ ਹੋਣੇ ਚਾਹੀਦੇ ਜੀ।
ਘੱਟੋ ਘੱਟ 2-2.5 ਕਿੱਲਿਆਂ ਦੀ ਵਾਟ ਤਾਂ ਸਾਡੇ ਕੱਲ੍ਹ ਤੋਂ ਹੀ ਮਤਲਬ ਗਿਰ ਗਈ ਹੈ।
ਜੇ ਇਦਾਂ ਹੀ ਚੱਲਦਾ ਰਿਹਾ ਫਿਰ ਤਾਂ ਜਾਣੀ ਕਿ ਪਿੰਡ ਤੋਂ ਨੁਕਸਾਨ ਆ। ਪਹਿਲੇ ਵੀ ਨੁਕਸਾਨ ਬਹੁਤ ਝੱਲੇ ਆ ਤੇ ਹੁਣ ਮੰਨ ਲਓ ਕਿ ਜਿੰਨੀਆਂ ਵੀ ਫਸਲਾਂ ਵਾ ਸਾਰੀਆਂ ਬੇਕਾਰ ਹੋ ਗਈਆਂ।
ਪਾਣੀ ਦਿੱਤਾ ਸੀ ਕਿ ਨਹੀਂ, ਜਿਵੇਂ ਉਦੋਂ ਮਿਲਦਾ ਰਿਹਾ ਸੀ, ਮਿਲਦਾ, ਇਹਦਾ ਪੱਕਾ ਹੱਲ ਕਰ ਦਿਓ ਜੀ।
ਮੈਂ ਦੱਸਾਂ?
ਹਾਂਜੀ।
ਮੈਂ ਤੁਹਾਡੇ ਨਾਲ ਵਾਅਦਾ ਕਰਦਾ ਕਿ ਮੇਰੇ ਆਦਮੀ ਬਣਾ ਕੇ
ਵੈਰੀ ਗੁੱਡ। ਠੀਕ ਹੈ ਸਰ, ਠੀਕ ਹੈ ਸਰ।
ਜਿੱਥੇ ਬਾਬੇ ਵੀਰ ਸਿੰਘ ਦੇ ਗੁਰਦੁਆਰੇ ਲੰਗਰ ਤਿਆਰ ਕੀਤਾ ਜਾਂਦਾ, ਉੱਥੇ ਜਾ ਕੇ ਵੇਲੇ ਸਿਰ ਪਹੁੰਚੋ।
2023 ਵਿੱਚ ਜਦੋਂ ਹੜ੍ਹ ਦਾ ਹੁੰਦਾ ਹੈ ਜਾਂ ਜੰਗ ਦਾ ਰੌਲਾ ਹੁੰਦਾ ਹੈ ਤੇ ਸੇਵਾਦਾਰ ਸਾਹਿਬ ਸਾਡੇ ਨਾਲ ਸਾਥ ਪੂਰਾ ਦਿੰਦੇ ਹੈ।
ਪਰ ਜਨਾਬ, ਜਿਨ੍ਹਾਂ ਨੇ ਸਾਰ ਲੈਣੀ ਹੈ ਉਹ ਤਾਂ ਪੰਜਾਬ 'ਚ ਹੈ ਹੀ ਨਹੀਂ। ਜਿਸ ਹੱਥ ਪੰਜਾਬ ਦੀ ਕਮਾਨ ਹੈ ਉਹ ਪੰਜਾਬ 'ਚ ਹੈ ਹੀ ਨਹੀਂ, ਤੇ ਫਿਰ ਤਸਵੀਰਾਂ ਤਾਂ ਅਜਿਹੀਆਂ ਹੀ ਆਉਣੀਆਂ ਸੀ ਨਾ। ਇੱਕ ਪਾਸੇ ਪੰਜਾਬ ਦੇ ਇਹ ਹਾਲ ਤਾਂ ਦੂਜੇ ਪਾਸੇ CM ਸਾਬ੍ਹ ਤਮਿਲਨਾਡੂ ਪਹੁੰਚੇ ਹੋਏ ਨੇ। ਬਠਿੰਡਾ ਤੋਂ ਸੰਸਦ ਹਰਸਿਮਰਤ ਕੌਰ ਬਾਦਲ ਨੇ ਕਿਹਾ ਹੈ, ਪੰਜਾਬੀਆਂ ਦੀ ਸਾਰ ਲੈਣ ਵਾਲਾ ਕੋਈ ਨਹੀਂ, ਕਿਉਂਕਿ CM ਤਾਂ ਘੁੰਮ ਰਹੇ ਨੇ।
ਤਾਂ ਸੁਖਬੀਰ ਸਿੰਘ ਬਾਦਲ ਨੇ ਸੋਸ਼ਲ ਮੀਡੀਆ ਤੇ ਲਿਖਦਿਆਂ ਕਿਹਾ ਹੈ ਕਿ ਪੰਜਾਬ ਹੜ੍ਹਾਂ 'ਚ ਡੁੱਬ ਰਿਹਾ ਹੈ, ਬੇਸ਼ਰਮ ਮੁੱਖ ਮੰਤਰੀ ਮੌਜਾਂ ਲੁੱਟ ਰਿਹਾ ਹੈ। ਪੰਜਾਬ 'ਚ ਆਏ ਹੜ੍ਹਾਂ ਕਰਕੇ ਘਰ ਬਰਬਾਦ ਹੋ ਰਹੇ ਨੇ, ਫਸਲਾਂ ਤਬਾਹ ਹੋ ਚੁੱਕੀਆਂ ਨੇ, ਪਸ਼ੂਆਂ ਦਾ ਵੀ ਬਹੁਤ ਨੁਕਸਾਨ ਹੋਇਆ। ਇਸ ਸਭ ਦੇ ਬਾਵਜੂਦ ਮੁੱਖ ਮੰਤਰੀ ਭਗਵੰਤ ਮਾਨ ਸੂਬੇ ਨੂੰ ਬੇਹਾਲ ਛੱਡ ਆਪਣੇ ਪਰਿਵਾਰ ਨਾਲ ਚੇਨਈ 'ਚ ਛੁੱਟੀਆਂ ਮਨਾ ਰਿਹਾ ਹੈ। ਇਹ ਪੂਰੀ ਤਰ੍ਹਾਂ ਲਾਪਰਵਾਹੀ ਅਤੇ ਸ਼ਰਮਨਾਕ ਵਰਤਾਰਾ ਹੈ।
ਦੇਖੋ, ਇਹ ਜਿੰਨਾ ਸ਼ਰਮਿੰਦਾ ਇਹ ਭਗਵੰਤ ਮਾਨ ਨੇ ਪੰਜਾਬੀਆਂ ਨੂੰ ਕੀਤਾ ਹੈ, ਸ਼ਾਇਦ ਹੀ ਇਤਿਹਾਸ 'ਚ ਕਿਸੇ ਸੂਬੇ ਦਾ ਮੁੱਖ ਮੰਤਰੀ ਹੋਊਗਾ। ਸਹੁੰ ਚੱਕ ਕੇ ਇੱਕ ਮੁੱਖ ਮੰਤਰੀ ਆਪ ਦੇ ਸੂਬੇ ਦੀ ਜ਼ਿੰਮੇਵਾਰੀ ਨੂੰ ਆਪਣੇ ਪਰਿਵਾਰ ਤੋਂ ਵੀ ਵੱਧ ਸਮਝ ਕੇ ਆਪਣੀ ਡਿਊਟੀ ਨੂੰ ਅਦਾ ਕਰਦੇ ਨੇ। ਲੇਕਿਨ ਹੈਰਾਨੀ ਦੀ ਗੱਲ ਕਿ ਇਸ ਮੁੱਖ ਮੰਤਰੀ ਨੇ ਪਹਿਲੇ ਜਿੱਥੇ ਪੰਜਾਬ ਨੂੰ ਵੇਚ ਛੱਡਿਆ, ਪਿਛਲੇ 4 ਸਾਲ ਕੇਜਰੀਵਾਲ ਨੂੰ ਸਾਡੀ ਪੁਲਿਸ, ਸਾਡਾ ਜਹਾਜ਼, ਸਾਡੇ ਪੈਸੇ ਲੈ ਕੇ ਪੂਰੇ ਦੇਸ਼ 'ਚ ਘੁਮਾਉਂਦਾ ਰਿਹਾ, ਪੂਰੇ ਦੇਸ਼ 'ਚ ਇਸ਼ਤਿਹਾਰ ਪੰਜਾਬ ਦੇ ਪੈਸਿਆਂ ਦੇ ਨਾਲ ਕੱਢ ਕੱਢ ਕੇ ਕੇਜਰੀਵਾਲ ਦੀ ਮਸ਼ਹੂਰੀ ਕਰਦਾ ਰਿਹਾ। ਲੇਕਿਨ ਸਭ ਤੋਂ ਹੱਦ ਪਾਰ ਤਾਂ ਹੁੰਦੀ ਹੈ ਕਿ ਹੁਣ ਜਦ ਅੱਧਾ ਪੰਜਾਬ ਹੜ੍ਹਾਂ 'ਚ ਡੁੱਬਿਆ ਹੋਇਆ ਹੈ, ਜਾ ਕੇ ਅਬੋਹਰ, ਫਾਜ਼ਿਲਕਾ, ਸੁਲਤਾਨਪੁਰ, ਇਹਨਾਂ ਥਾਵਾਂ 'ਚ ਹਾਲਾਤ ਤਾਂ ਦੇਖੋ ਲੋਕਾਂ ਦੇ ਕਿ ਇਹ ਸੜਕਾਂ 'ਚ ਵਿਚਾਰੇ ਰਾਤਾਂ ਕੱਟ ਰਹੇ ਨੇ, ਪਰਿਵਾਰ ਸਾਰੇ, ਸਾਰਾ ਪਾਣੀ ਦੇ ਨਾਲ ਤਲਾਬ ਬਣਿਆ ਪਿਆ ਹੈਗਾ। ਸਾਡੇ ਮੁੱਖ ਮੰਤਰੀ ਸਾਹਿਬ ਨੂੰ ਉੱਥੇ ਜਾਣ ਦਾ ਸਮਾਂ ਨਹੀਂ ਇਹਨਾਂ ਪਿੰਡਾਂ 'ਚ ਵੀ ਲੋਕਾਂ ਨੂੰ ਕਿਹੜੀ ਚੀਜ਼ ਦੀ ਲੋੜ ਹੈ, ਕੋਈ ਦਵਾ ਚਾਹੀਦੀ ਹੈ, ਕੋਈ ਖਾਣ ਨੂੰ ਚਾਹੀਦਾ ਹੈ, ਕੋਈ ਡੀਜ਼ਲ ਚਾਹੀਦਾ ਹੈ, ਕੋਈ ਬੰਦ ਮਜ਼ਬੂਤ ਕਰਨ, ਇਹਦੇ ਵਾਸਤੇ ਤਮਿਲਨਾਡੂ ਬੈਠੇ ਹੋਏ ਨੇ ਮੁੱਖ ਮੰਤਰੀ ਸਾਹਿਬ। ਬਈ ਦੱਸੋ, ਉੱਥੇ ਕਿਹੜੇ ਪੰਜਾਬੀ ਹੈਗੇ? ਉੱਥੇ ਤੁਹਾਨੂੰ ਕੀ ਕੰਮ ਪੈ ਗਿਆ? ਇੱਥੇ ਲੋਕੀ ਮਰ ਰਹੇ ਨੇ, ਇੱਥੇ ਵਾਸਤੇ ਮੁੱਖ ਮੰਤਰੀ ਸਾਹਿਬ ਨੂੰ ਸਮਾਂ ਨਹੀਂ, ਉੱਥੇ ਜਾ ਕੇ ਕੇਜਰੀਵਾਲ ਤੇ ਆਮ ਆਦਮੀ ਦੀ ਸਿਆਸਤ ਚਮਕਾਉਣ ਵਾਸਤੇ ਤਮਿਲਨਾਡੂ। ਕੇ ਤੁਸੀਂ ਤਾਂ ਕਹਿੰਦੇ ਹੋ ਤੁਸੀਂ ਇੰਡੀਆ ਅਲਾਇੰਸ ਦਾ ਹਿੱਸਾ ਹੀ ਨਹੀਂ ਹੈਗੇ, ਤੇ ਇੰਡੀਆ ਅਲਾਇੰਸ ਦਾ ਹਿੱਸਾ ਨਹੀਂ ਹੈਗੇ ਤਾਂ ਫਿਰ ਤਮਿਲਨਾਡੂ ਦੀ ਸਰਕਾਰ ਦੇ ਕੋਲ ਮਹਿਮਾਨ ਨਵਾਜ਼ੀ ਕੀ ਤੁਸੀਂ ਕਰਾ ਰਹੇ ਹੋ ਪਰਿਵਾਰ ਸਮੇਤ?
ਉਧਰ ਕਾਂਗਰਸ ਨੇ ਵੀ ਸਵਾਲ ਖੜੇ ਕੀਤੇ ਨੇ। ਸੁਖਪਾਲ ਖਹਿਰਾ ਨੇ ਆਪਣੇ ਸੋਸ਼ਲ ਮੀਡੀਆ ਤੇ ਲਿਖਦਿਆਂ ਕਿਹਾ ਹੈ ਕਿ ਜਦ ਰੋਮ ਸੜ ਰਿਹਾ ਸੀ, ਨੀਰੋ ਬੰਸਰੀ ਵਜਾ ਰਿਹਾ ਸੀ। ਇਹ ਕਹਾਵਤ ਮੁੱਖ ਮੰਤਰੀ ਭਗਵੰਤ ਮਾਨ ਤੇ ਫਿੱਟ ਬੈਠਦੀ ਹੈ, ਜੋ ਕਿ ਮੁਸ਼ਕਲ ਹਾਲਾਤ 'ਚ ਫਸੇ ਪੰਜਾਬ ਨੂੰ ਛੱਡ ਕੇ ਤਾਮਿਲਨਾਡੂ 'ਚ ਸੈਰ ਸਪਾਟਾ ਕਰ ਰਹੇ ਨੇ। ਕਾਂਗਰਸ ਵੱਲੋਂ ਸਾਡੀ ਇਹ ਮੰਗ ਹੈ ਕਿ ਫਸਲਾਂ, ਘਰਾਂ ਤੇ ਪਸ਼ੂਆਂ ਦੇ ਹੋਏ ਨੁਕਸਾਨ ਸੰਬੰਧੀ ਜਲਦ ਮੁਆਵਜ਼ਾ ਐਲਾਨਿਆ ਜਾਵੇ। ਇੱਕ ਪਾਸੇ ਸੀਐਮ ਛੁੱਟੀ ਤੇ ਨੇ ਤਾਂ ਦੂਜੇ ਪਾਸੇ CM ਸਾਹਿਬ ਨੇ ਆਪਣੇ ਸੋਸ਼ਲ ਮੀਡੀਆ ਤੇ ਸਾਰੇ ਸਕੂਲਾਂ 'ਚ 30 ਅਗਸਤ ਤੱਕ ਛੁੱਟੀ ਦਾ ਐਲਾਨ ਕਰ ਦਿੱਤਾ ਹੈ। ਜਨਾਬ, ਇਹ ਤਾਂ ਠੀਕ ਹੈ, ਪਰ ਪਿੰਡਾਂ 'ਚ ਜਾ ਕੇ ਸਾਰ ਕਦੋਂ ਲਵੋਗੇ? ਕਦੋਂ ਲੋਕਾਂ ਨੂੰ ਰਾਹਤ ਮੁਹੱਈਆ ਕਰਵਾਓਗੇ? ਕਿੱਥੇ ਹੈ ਲੋਕਾਂ ਨੂੰ ਸੇਫ ਰੱਖਣ ਲਈ ਸ਼ੈਲਟਰ ਹੋਮ? ਕਿੱਥੇ ਹੈ ਪਸ਼ੂਆਂ ਦੇ ਲਈ ਚਾਰਾ? ਕਿੱਥੇ ਹੈ ਫਸਲਾਂ ਦੀ ਗਿਰਦੌਰੀ ਕਰਨ ਦੇ ਹੁਕਮ? ਜਨਾਬ, 2023 ਚ ਵੀ ਅਜਿਹੇ ਹਾਲਾਤ ਹੋਏ ਸਨ, ਉਦੋਂ ਤਾਂ ਤੁਸੀਂ ਮੁਰਗੀਆਂ ਦੇ ਆਂਡਿਆਂ ਦੇ ਪੈਸੇ ਦੇਣ ਦੇ ਵੀ ਵਾਅਦੇ ਕਰ ਦਿੱਤੇ ਸੀ, ਪਰ ਜਨਾਬ ਹਾਲੇ ਤਾਂ ਉਹਨਾਂ ਲੋਕਾਂ ਨੂੰ ਕੱਖ ਨਹੀਂ ਮਿਲਿਆ।
ਖੈਰ, ਆਫਤ ਕੁਦਰਤੀ ਹੈ, ਪਰ ਪ੍ਰਬੰਧ ਤਾਂ ਤੁਸੀਂ ਕਰਨੇ ਨੇ, ਕਦੋਂ ਕਰੋਗੇ? ਇਹ ਸਵਾਲ ਅੱਜ ਤਮਿਲਨਾਡੂ ਦੇ ਲੋਕ ਨਹੀਂ, ਸਗੋਂ ਪੰਜਾਬ ਦੇ ਲੋਕ ਪੁੱਛ ਰਹੇ ਨੇ, ਜਿਨ੍ਹਾਂ ਨੇ 2022 ਚ ਤੁਹਾਨੂੰ ਵੱਡੀ ਬਹੁਮਤ ਦੇ ਨਾਲ ਜਿਤਾਇਆ ਸੀ।